ਹੁਣ ਚੱਲੇ ਅਸੀਂ ਚਾਚੀ ਘਰ, ਅੱਜ ਉਧਰ ਰੋਟੀ ਆ ਸਾਡੇ ਸਾਰੇ ਟੱਬਰ ਦੀ, ਕਿਉਂਕਿ ਵੈਸੇ ਤਾਂ ਨਵੀਂ ਵਿਆਹੀ ਜੋੜੀ ਦੀ ਆ, ਪਰ ਸਾਨੂੰ ਵੀ ਵਿੱਚ ਇਨਵਾਈਟਡ ਆ।
ਆ ਰੁੰਗੇ 'ਚ ਆਪਾਂ ਚਲੇ ਗਏ, ਰੁੰਗੇ 'ਚ ਸਾਨੂੰ ਬੁਲਾ ਲਿਆ ਨਾਲ।
ਮੈਂ ਚਾਚੀ ਨੂੰ ਪੁੱਛੋ ਵੀ ਜਵਾਈ ਵੀ ਸੱਦਿਆ ਸੀ ਕਿ ਕੱਲੀ ਨਵੀਂ ਜੋੜੀ ਸੱਦੀ?
ਉਹ ਚਾਚਾ, ਹੁਣ ਚਾਚੀ ਨੇ ਮੂੰਹ ਤੇ ਕੀ ਕਹਿਣਾ ਹੈ? ਕੀ ਆ?
ਨਹੀਂ, ਇਧਰ ਨਹੀਂ, ਉਹ ਆਈ ਚਾਚੀ।
ਮੈਂ ਅੰਦਰ ਪੁੱਛਾਂ। ਚਾਚੀ ਜੀ, ਮੇਨ ਬੰਦੇ ਸੱਦੇ ਨੇ ਕਿ ਸਾਨੂੰ ਵੀ ਸੱਦਿਆ ਹੈ? ਕੰਧ ਟੱਪ ਜੀ ਆਪਾਂ ਆ ਵਿਹੜਾ ਪਾਰ ਕਰਕੇ।
ਜਿੱਦਾਂ ਬੜੀ ਦੂਰ ਜਾਣਾ ਹੁੰਦਾ ਉਧਰ ਨਿਕਲ ਗਈ।
ਹੋਰ ਐ ਕਰਦੇ ਆ, ਬਸ ਹੁਣ ਸੁਣੋ, ਬਾਹਰ ਨਿਕਲਦੇ ਗੱਡੀ 'ਚ ਬਹਿੰਦੇ ਹਾਂ, ਅੱਗੇ ਲਿਆਉਂਦੇ ਆ ਗੱਡੀ, ਉੱਥੋਂ ਨਿਕਲ ਕੇ ਇੱਧਰ ਆ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਵਾਂ। ਤੁਹਾਨੂੰ ਪਤਾ ਕਿ ਸਿਮਰਤਪਾਲ ਸਿੰਘ ਦਾ ਵਿਆਹ ਆਨੰਦ ਕਾਰਜ ਹੋਏ ਨੇ ਗਗਨਦੀਪ ਕੌਰ ਜੀ ਦੇ ਨਾਲ, ਤੇ ਆਹ ਕਿਰਨ ਜੀ ਬੈਠੇ ਨੇ ਨਾਲ, ਗੋਦੀ 'ਚ ਬੈਠੀ ਸਾਡੀ IBADAT KAUR, ਉਹ ਸਾਡੇ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਕੱਲ ਅਸੀਂ ਗਏ ਸੀ ਮਾਸੀ ਜੀ ਕੋਲੇ ਜਲੰਧਰ, ਤੇ ਮੈਨੂੰ ਕੋਈ ਕੰਮ ਸੀ ਨਾਲ, ਇਹ ਕਹਿੰਦੇ ਅਸੀਂ ਵੀ ਨਾਲ ਜਾਣਾ ਤਿੰਨੋਂ ਜਣੇ। ਗਗਨ ਤਾਂ ਵਿਚਾਰੀ ਬੋਲੀ ਨਹੀਂ, ਇਹ ਦੋਨਾਂ ਨੇ ਰੌਲਾ ਪਾਤਾ। ਅਸੀਂ ਚਲੋ ਪਹੁੰਚ ਗਏ ਹੁੰਮ ਹੁਮਾਂਦੇ, ਘਰੇ ਵੀ ਆ ਗਏ। ਤੇ ਅੱਜ ਸਵੇਰੇ ਸਵੇਰੇ ਅਸੀਂ ਗਿਆ ਬਾਬਾ ਸ਼ਿਵ ਸਿੰਘ ਜੀ ਕੋਲ, ਪ੍ਰਚਾਰਕ ਨੇ, ਬਹੁਤ ਹੀ ਮਤਲਬ ਖੁਸ਼ੀ ਹੁੰਦੀ ਉਹਨਾਂ ਨੂੰ ਮਿਲ ਕੇ, ਉਹਨਾਂ ਦੇ ਦਰਸ਼ਨ ਕਰਕੇ ਆਨੰਦ ਬਹੁਤ ਆਉਂਦਾ ਹੈ।
ਗੁਰਦਾਸ।
ਗੁਰਦਾਸਪੁਰ ਬਾਬਾ ਜੀ ਨੇ ਦੋਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਬਹੁਤ ਸਰਾਹਨਾ ਕੀਤੀ ਵੀ ਜਿਵੇਂ ਦਾ ਤੁਸੀਂ ਵਿਆਹ ਕੀਤਾ ਹੈ ਨਾ। ਬਾਬਾ ਜੀ ਵੀ ਦਿਨ ਰਾਤ ਇਸੇ ਚੀਜ਼ ਦਾ ਹੋਂਕਾ ਦਿੰਦੇ ਨੇ ਵੀ ਇਦਾਂ ਦੇ ਵਿਆਹ ਹੋਣੇ ਚਾਹੀਦੇ ਨੇ। ਹੁਣ ਅੱਜ ਚੱਲੇ ਅਸੀਂ ਛੋਟੇ ਘੁੰਮਣੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਨਾਲ ਗਗਨ ਤੇ ਆਪਣਾ ਸਿਮਰਤਪਾਲ ਸਿੰਘ ਪਹਿਲੀ ਵਾਰ ਜਾਣਗੇ ਵਿਆਹ ਤੋਂ ਬਾਅਦ। ਤੇ ਗਗਨ ਨੇ ਤਾਂ ਮੇਰੇ ਖਿਆਲ ਪਹਿਲੀ ਵਾਰ ਜਾਣਾ ਨਾ। ਚਲੋ ਜੀ, ਤੁਹਾਨੂੰ ਵੀ ਦਰਸ਼ਨ ਕਰਾਂਗੇ, ਅਸੀਂ ਵੀ ਦਰਸ਼ਨ ਕਰਦੇ ਹਾਂ। ਲਓ ਜੀ, ਪਹੁੰਚ ਗਏ ਗੁਰਦੁਆਰਾ ਘੁੰਮਣੀ ਸਾਹਿਬ। ਸਿਮਰਤਪਾਲ ਸਿੰਘ ਨੂੰ ਭੇਜਿਆ ਹੈ ਮਿਠਾਈ ਲੈਣ, ਡੱਬਾ ਚੜਾਉਣਾ ਜੀ ਇਹਨਾਂ ਦੀ ਵਿਆਹ ਦੀ ਖੁਸ਼ੀ ਵਿੱਚ। कैसी हो गगन?
ਵਧੀਆ।
ठीक हो?
ਹਾਂਜੀ।
वो हमारे एवी का टेम्पू कैसे लगा? वो देखो।
ਕਿੰਨਾ ਪੁਰਾਣਾ ਟੈਂਪੋ ਨਾ ਇਹ, ਬਹੁਤ ਨਹੀਂ।
ਸਹੀ ਗੱਲ ਹੈ ਨਾ, ਇਹ ਇਹਦੇ ਚੱਲਦੇ ਹੁੰਦੇ ਸੀ ਪਹਿਲਾਂ।
ਇਹਦੇ ਵਿੱਚ ਤੇਲ ਬੜਾ ਚੜਦਾ।
ਹਾਂ, ਸਹੀ ਗੱਲ ਹੈ, ਇਹਨੂੰ ਸਭ ਪਤਾ ਹੈ। ਸਹੀ ਗੱਲ ਹੈ। ਚਲੋ ਜੀ।
ਅੱਜ ਉਸੇ ਤਰੀਕੇ ਦੇ ਨਾਲ ਮੰਮੀ ਨੇ ਗਗਨ ਨੂੰ ਸਮਝਾਇਆ, ਜਦੋਂ ਮੈਨੂੰ ਪਹਿਲੀ ਵਾਰ ਲੈ ਕੇ ਆਂਦਾ ਸੀ ਘੁੰਮਣਾ ਸਾਹਿਬ, ਤੇ ਉਦੋਂ ਸਮਝਾਇਆ ਸੀ ਸਾਰਾ ਕੁਝ, ਇੱਥੋਂ ਗੁਰੂ ਮਹਾਰਾਜ ਬਾਰੇ ਦੱਸਿਆ ਸੀ। ਮੈਂ ਉਹ ਦੇਖ ਰਿਹਾ ਸੀ ਕਿਰਨ, ਇਤਿਹਾਸ ਰਿਪੀਟ ਹੋ ਰਿਹਾ ਸਾਡਾ।
ਆਹੋ।
ਜਦੋਂ ਮੈਂ ਜੁੜਿਆ ਸੀ ਤੁਹਾਡੇ ਪਰਿਵਾਰ ਦੇ ਨਾਲ, ਤਾਂ ਮੰਮੀ ਨੇ ਮੈਨੂੰ ਸਮਝਾਇਆ ਸੀ, ਅੱਜ ਗਗਨ ਨੂੰ ਸਮਝਾਇਆ। ਗਗਨ, ਮੈਂ ਜਦੋਂ ਵੀ ਇੱਥੇ ਆਉਣਾ ਨਾ, ਮੋਸਟਲੀ ਤੇ ਹੋ ਕੇ ਜਾਂਦਾ। ਚੰਗੀ ਗੱਲ ਹੈ ਤੇ ਇਹ ਕਿ ਗੁਰੂ ਘਰ ਨਾਲ ਜੁੜਨਾ ਚਾਹੀਦਾ। ਚਲੋ ਜੀ, ਹੁਣ ਚਲੀਏ ਘਰੇ, ਸਵੇਰ ਤੋਂ ਨਿਕਲੇ ਆ ਬਾਹਰ। ਓ ਹੋ ਹੋ ਹੋ, ਵਾਹਿਗੁਰੂ ਜੀ।
ਹੁਣ ਚੱਲੇ ਅਸੀਂ ਚਾਚੀ ਘਰ, ਅੱਜ ਉਧਰ ਰੋਟੀ ਆ ਸਾਡੇ ਸਾਰੇ ਟੱਬਰ ਦੀ, ਕਿਉਂਕਿ ਵੈਸੇ ਤਾਂ ਨਵੀਂ ਵਿਆਹੀ ਜੋੜੀ ਦੀ ਆ, ਪਰ ਸਾਨੂੰ ਵੀ ਵਿੱਚ ਇਨਵਾਈਟਡ ਆ।
ਆ ਰੁੰਗੇ 'ਚ ਆਪਾਂ ਚਲੇ ਗਏ, ਰੁੰਗੇ 'ਚ ਸਾਨੂੰ ਬੁਲਾ ਲਿਆ ਨਾਲ।
ਜਦੋਂ ਸਾਡਾ ਨਵਾਂ ਨਵਾਂ ਵਿਆਹ ਹੋਇਆ ਉਦੋਂ ਵੀ ਸਾਨੂੰ ਚਾਚੀ ਹੋਣਾਂ ਪਹਿਲੀ ਪਹਿਲੀ ਸਟਾਰਟਿੰਗ 'ਚ ਸਾਨੂੰ ਪਹਿਲਾਂ ਸੱਦ ਲਿਆ ਸੀ, ਉਦੋਂ ਅਨੂ ਇੱਥੇ ਹੀ ਹੈ ਹਨਾ। ਹੁਣ ਅਨੂ ਹੁੰਦੀ ਤੇ ਹੋਰ ਬੜੀ ਰੌਣਕ ਹੋਣੀ ਸੀ, ਪਰ ਅਨੂ ਨੂੰ ਅਸੀਂ ਮਿਸ ਕਰਦੇ ਆ।
ਫੇਰ ਨਾ ਕੋਈ ਕਹਿ ਦੇ ਵੀ ਜਵਾਈ ਨੂੰ ਸੱਦਿਆ ਤੇ ਉਹਨਾਂ ਨੇ ਜਵਾਈ ਫੇਰ ਚੱਲ ਗਿਆ ਗੱਡੀ 'ਚ ਪੈਸੇ ਮੰਗਣ ਵਾਂਗੂ।
ਆਹ ਸਹੀ ਗੱਲ ਏ,
ਵੀ ਉਹਨਾਂ ਨੂੰ ਸੱਦਿਆ ਤੇ ਜਵਾਈ ਫੇਰ ਚਲ ਗਿਆ ਨਾ।
ਸਹੀ ਗੱਲ ਏ। ਮੇਰੇ ਤਾਂ ਸੀਪੀ ਲੱਗ ਗਈ, ਉਹ ਐਸਾ 5000 ਰੁਪਇਆ ਮੰਮੀ ਮੈਂ ਫੜਿਆ ਤੁਹਾਡੇ ਤੋਂ, ਉਹ ਤਾਂ ਮਜ਼ਾਕ ਹੀ ਬਣ ਗਿਆ ਮੇਰਾ।
ਸਹੀ ਗੱਲ ਆ।
ਨਹੀਂ, ਉਹਨਾਂ ਕਹਿੰਦੇ ਨਵੀਂ ਜੋੜੀ ਦੀ ਤੇ ਬਣਦੀ ਸੀ ਤੇ।
ਲੈ ਹੁਣ ਇਹ ਪਹਿਲਾਂ ਵੀਡੀਓ ਬਣਾਉਂਦੇ ਆ, ਉਸ ਚੀਜ਼ ਦੀ ਸਪੈਸ਼ਲ ਕਲੈਰੀਫਾਈ ਕਰਦੇ ਵੀ ਚਾਚੀ ਬੁਲਾ ਕੇ ਗਈ ਹੈ।
ਆਹੋ ਆਹੋ, ਚਾਚੀ ਨੂੰ ਜਾ ਕੇ ਪੁੱਛਾਂਗੇ, ਚਾਚੀ ਤੂੰ ਕਿਹਨੂੰ ਕਿਹਨੂੰ ਸੱਦਿਆ?
ਕਿਹਨੂੰ ਕਿਹਨੂੰ ਸੱਦਿਆ?
ਤੇ ਹੁਣ ਅਸੀਂ ਇੱਧਰ ਚੱਲੇ ਆ। ਅਨੂ ਹੁੰਦੀ ਤੇ ਬਹੁਤ ਰੌਣਕ ਹੋਣੀ ਸੀ। ਅਨੂ ਬੜੇ ਮਤਲਬ ਕਹਿੰਦੇ ਨਾ ਵੀ ਤੜਕੇ ਸੜਕੇ ਲਾ ਕੇ ਸਬਜ਼ੀਆਂ ਬਣਾਉਂਦੀ ਅੱਜ, ਪਰ ਚਾਚੀ ਦੇ ਹੱਥ ਦੇ ਖਾਣੇ ਆਪਾਂ।
ਨਹੀਂ, ਪਰ ਚਾਚੀ ਬਹੁਤ ਵਧੀਆ ਬਣਾਉਂਦੀ ਹੈ ਚਾਚੀ ਵੀ।
ਚਾਚੀ ਵੀ ਬਣਾਉਂਦੇ ਆ।
ਉੱਠੋਗੇ ਫੇਰ ਹੀ ਆ ਨਾ।
ਆਏ ਹਾਏ, ਮੁੰਡਾ ਰੈਡੀ ਹੈ, ਇਹਨੂੰ ਕਾਹਲੀ ਹੈ ਪਕੌੜੇ ਖਾਣ ਦੀ,
ਪਕੌੜੇ ਆਪਾਂ ਖਾਣੇ ਨਹੀਂ ਵਾਲੇ।
ਸਬਜ਼ੀਆਂ ਸਬਜ਼ੀਆਂ ਰੋਟੀ ਖਾ।
ਸਬਜ਼ੀਆਂ ਖਾਣ ਦੀ, ਰੋਟੀ ਖਾਣ ਦੀ। ਚੱਲ ਬਾਬੂ, ਇਹਨੇ ਨਹੀਂ ਜਾਣਾ, ਇਹ ਆਪਣੇ ਭਾਪੇ ਕੋਲ ਬੈਠਣਾ। ਉਹ ਗਈ, ਉਹ ਗਈ, ਗਈ, ਗਈ।
ਆਏ ਗਈ, ਆਏ ਗਈ, ਆਏ ਹਾਏ ਹਾਏ।
ਨਾ ਨਾ ਨਾ, ਆ ਬਾਬੂ।
ਓਏ ਓਏ।
ਚਲੋ ਫਿਰ ਉੱਠੋ ਯਾਰ, ਮੈਂ ਪਰਨਾ ਪਰਨਾ ਬੰਨ੍ਹ ਲਾਂ।
ਚਲੋ ਉੱਠੋ ਤੁਸੀਂ, ਬੰਨ ਪਰਨਾ ਪਰਨਾ।
ਮੈਂ ਉਧਰ ਬੜੀ ਛੇਤੀ ਆਪਣਾ ਉਧਰ ਉਹਨਾਂ ਚਾਚੀ ਨਾਲ।
ਫਿਰ ਅਨੂ ਨੇ ਗੁੱਸਾ ਕਰ ਜਾਣਾ ਨਾ, ਅਨੂ ਨੇ ਗੁੱਸਾ ਇਹ ਕਰ ਜਾਣਾ, ਸਾਡੇ ਘਰੇ ਗਏ ਹੋ ਤੇ ਵਲੋਗ ਨਹੀਂ ਬਣਾਇਆ।
ਅਨੂ ਨੇ ਕਹਿੰਦਾ
ਅਨੂ ਬਹੁਤ ਤੇਜ਼ ਹੈ, ਤੁਸੀਂ ਗੁੱਸਾ ਕਰੋ ਨਾ ਕਰੋ, ਸਾਡੀ ਅਨੂ ਗੁੱਸਾ ਕਰ ਜੂ।
ਅੱਗੇ ਉਹ ਸਾਡੀ ਮੈਡਮ ਇੱਥੇ ਚਲਾ ਜਾ ਲੱਗੀ ਇੱਕ ਡਾਕਟਰ ਤੋਂ, ਕਹਿਣ ਡਈ ਵੇਖਿਆ ਬਾਬਾ ਜੀ ਤੁਹਾਨੂੰ ਬੁਲਾਓ ਸਾਰੀ ਦੁਨੀਆ ਨਹੀਂ ਮਤਲਬ ਬੁਲਾ ਕੇ ਵੇਖੀ ਜਾਂਦੀ ਹੈ।
ਉਹ ਬੜੀ ਦੁਨੀਆ ਵੇਖਣ। ਕਿਹੜੀ ਕਿਹੜੀ ਡਾਕਟਰ ਕਹਿੰਦੀ?
ਡਾਕਟਰ ਇੱਥੇ ਲੱਗੀ ਸਾਡੇ ਪਚਲਾ ਜਾ ਕੇ ਨੀਰੂ।
ਅੱਛਾ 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 ਅੱਛਾ, ਉਹ ਕਹਿੰਦੇ, ਠੀਕ ਹੈ, ਠੀਕ ਹੈ।
ਤਾਂ
ਕਹਿੰਦੇ ਨੀ ਮੇਰਾ ਨਾਮ ਹੀ ਆ ਗਿਆ ਡਾਕਟਰ ਨੇ।
ਲਓ ਜੀ, ਲਓ ਜੀ, ਲਓ ਜੀ।
ਡਾਕਟਰ ਨੀਰੂ ਕਹਿਣ ਡਈ।
ਨਹੀਂ ਤੇ ਸਾਰੇ ਪਿਆਰ ਕਰਦੇ ਨੇ, ਸਾਰੇ ਦੇਖੀ ਜਾਂਦੇ ਨੇ। ਕੱਲ ਅਸੀਂ ਉੱਥੇ ਗਏ, ਕਿੱਥੇ, ਬੈਲਜੀਅਮ ਕੋਕੋ, ਕੋਕੋ ਬੈਲਜੀਅਮ ਜਿਹੜੀ ਵੀ ਹੈਗੀ ਨਾ।
ਆਹੋ ਆਹੋ, ਉੱਥੇ ਉਹ ਰੈਸਟੋਰੈਂਟ ਆ
ਚਲੋ ਬੈਠੋ ਬੈਠੋ ਬੈਠੋ।
ਹਾਂ, ਆ ਜਾਓ, ਆ ਜਾਓ। ਉਹ ਕਹਿੰਦੇ ਅਸੀਂ ਤੁਹਾਨੂੰ ਦੇਖਦੇ ਹਾਂ, ਰੈਸਟੋਰੈਂਟ ਦੇ ਓਨਰ ਮਿਲਣ ਆਏ, ਬਹੁਤ ਵਧੀਆ ਪਿਆਰ ਕੀਤਾ ਉਹਨਾਂ ਨੇ।
ਇੱਕ ਬਾਬਾ ਜੀ ਤੁਹਾਨੂੰ ਹੀ ਕਹਿਣ ਅੱਜ।
ਬਟਾਲੇ ਰੈਸਟੋਰੈਂਟ।
ਬਾਬਾ ਜੀ ਘਰ ਵੀ।
ਆ ਭਾਈ ਜੀਤ ਸਿੰਘ ਜੀ ਦੇ ਘਰੋਂ ਵੀ ਗਏ, ਉਹਨਾਂ ਦੇ ਮੰਮੀ ਦੱਸ ਰਹੇ ਸੀ ਵੀ ਉਹ ਦੇਖਦੇ ਨਾ, ਘਰ ਦੇ ਉਹਨਾਂ ਦੇ ਦੇਖਦੇ ਨੇ।
ਹੂੰ। ਅੱਛਾ।
ਆ ਭਾਈ ਜੀ ਦੇ ਘਰ ਦੀ ਜੀ ਵੇਖਦੇ ਨੇ ਸਾਡੇ ਵਲੌਗ।
ਬੜਾ ਵਧੀਆ, ਅੱਛਾ ਅੱਛਾ ਪਿਆਰ ਸਾਨੂੰ ਲੱਗਿਆ, ਬੜਾ ਮਜ਼ਾ ਆਇਆ, ਆਨੰਦ ਆਇਆ ਵੀ ਇਹ ਸਾਨੂੰ ਦੇਖਦੇ ਨੇ, ਚੰਗੇ ਚੰਗੇ ਲੋਕ ਵੀ ਸਾਨੂੰ ਦੇਖਦੇ ਨੇ।
ਉਹ ਤਾਂ ਠੀਕ ਆ, ਚਾਚੀ ਨੂੰ ਪੁੱਛੋ ਵੀ ਜਵਾਈ ਵੀ ਸੱਦਿਆ ਸੀ ਕਿ ਕੱਲੀ ਨਵੀਂ ਜੋੜੀ ਸੱਦੀ?
ਉਹ ਚਾਚਾ, ਹੁਣ ਚਾਚੀ ਨੇ ਮੂੰਹ ਤੇ ਕੀ ਕਹਿਣਾ ਹੈ?
ਆ ਲੈ।
ਹਾਂਜੀ, ਇੱਧਰ ਪੁੱਛ ਲਓ।
ਕੀ ਆ?
ਨਹੀਂ, ਇਧਰ ਨਹੀਂ, ਉਹ ਆਈ ਚਾਚੀ।
ਮੈਂ ਅੰਦਰ ਪੁੱਛਾਂ। ਚਾਚੀ ਜੀ, ਮੇਨ ਬੰਦੇ ਸੱਦੇ ਨੇ ਕਿ ਸਾਨੂੰ ਵੀ ਸੱਦਿਆ ਹੈ?
ਹਾਂਜੀ ਹਾਂਜੀ। ਤੁਹਾਨੂੰ ਵੀ ਸੱਦਿਆ ਕਿ ਕੋਈ ਮੇਨ ਨਹੀਂ ਕਿ ਮੇਨ ਤਾਂ ਤੁਸੀਂ ਜੇ ਵੱਡੇ।
ਨਹੀਂ, ਮੇਨ ਤਾਂ ਹੈਗੇ ਆ ਹੁਣ ਅੱਜ ਦੀ।
ਬਣ ਰਿਹਾ ਹੀ ਡਾਂ ਬਲਾਗ, ਬਣ ਰਿਹਾ ਬਲਾਗ।
ਮੈਂ ਕਿਤੇ ਬਣਦੇ ਬਲੋਗ ਤਾਂ ਨਹੀਂ ਕਹਿ ਰਹੇ।
ਆਹੋ ਆਹੋ, ਨਹੀਂ।
ਅੱਜ ਕੱਲ ਮੇਰੇ ਤੇ 5000 ਦਾ ਤਵਾ ਬਹੁਤ ਲੱਗ ਰਿਹਾ।
ਚਾਚੀ ਨਾਲ ਹੀ ਸਾਰੇ।
ਸਾਜੀ ਮੰਮੀ, ਸਾਜੀ ਮੰਮੀ, ਪਤਾ ਕੀ ਹੋਇਆ ਵਾ?
ਕਾਹਦੇ?
ਗੱਡੀ ਦੇ ਉੱਤੇ
5000 ਦਾ ਛਿੱਪੀ ਤੇ ਇਲਜ਼ਾਮ ਲੱਗਾ ਵਾ ਨਾ, ਮੈਂ ਤਾਂ ਆ ਕੇ ਮੈਂ ਕਿਹਾ ਚਾਚੀ ਵੀ ਆ ਕਿਤੇ ਤਾਂ ਉਹਨਾਂ ਨੇ ਸੱਦਿਆ ਵਾ ਤੇ ਤੁਹਾਨੂੰ ਨਾ।
ਆਹੋ, ਉਹ 5000 ਦੀ ਬੜੀ ਤੋਹਮਤ ਲੱਗਣ ਡਈ ਹੈ ਮੇਰੇ ਤੇ ਯਾਰ।
ਕੀ ਆ?
ਉਹ ਨਾ ਜਵਾਈ ਨੇ 5000 ਰੁਪਏ ਲਿਆ ਵਾ, ਮੰਮੀ ਕੋਲ ਸ਼ਗਨ ਲਿਆ ਵਾ।
ਠੀਕ ਠੀਕ ਆ।
ਜੇਬ ਚ ਪਾ ਕੇ ਲੈ ਕੇ ਗਈ ਸੀ, ਬੜਾ ਉਹ ਡੇ ਤਾਂ ਕਰਕੇ ਮੈਂ ਕਿਹਾ
ਠੀਕ ਆ। ਚਲੋ ਕੋਈ ਨਹੀਂ।
ਨਹੀਂ ਤੇ ਸੁਣਾ ਤੇ ਕਿਰਨ ਨੂੰ ਸੌ ਦਿੱਤਾ, ਉਹਨਾਂ ਨੂੰ ਤੇ ਦਿੱਤਾ ਹੀ ਨਹੀਂ।
ਹਾਂਜੀ, ਕਿਹੜਾ? ਆਹੋ,
ਉਹ ਨਵੀਂ ਜੋੜੀ ਨੇ ਸੁਣਾ ਦਿੱਤਾ, ਇਹ ਸਗੋਂ ਤੁਹਾਨੂੰ ਸੁਣਾ।
ਉਹ ਭਰਾਵੋ, ਤੁਹਾਨੂੰ ਤਾਂ ਸੁਨੇਹਾ ਦਿੱਤਾ ਹੀ ਨਹੀਂ। ਅੱਜ ਸਾਡੀ ਵੈਲਿਊ ਬਣ ਗਈ ਹੈ। ਚਲੋ ਜੀ ਚਲੋ, ਬਹੁਤ ਹਾਂ, ਮੇਨ ਸਾਡੀ।
ਉਹ ਬੈਠੀ ਵੇਖ ਕਿੱਦਾਂ ਮਾਮੀ ਦੀ ਗੋਦੀ ਦੇ ਵਿੱਚ, ਜਿੱਦਾਂ ਜਿੱਦਾਂ ਸਾਰੀ ਰੋਟੀ ਇੰਨੀ ਖਾ ਲੈਣੀ ਹੁੰਦੀ ਆ।
ਆਓ ਬੈਠੋ ਬੈਠੋ ਬੈਠੋ, ਆਓ ਜੀ ਆਓ,
ਉਹ ਕੌਲੀ,
ਸਮਾਨ ਲੈ ਕੇ।
ਬੈਠੋ ਚਾਚੇ।
ਆ ਕੌਲੀ ਤੇ ਕਮਾਨ ਇਕੱਠੇ ਹੋ ਗਏ।
ਹਾਂ ਕਿਰਨ, ਐਸੇ ਮਿਰਚ ਜੇਬ ਚ ਪਾਈ ਜਾ ਚਾਬੀ।
ਚਲੋ ਜੀ ਚਲੋ, ਲੱਗ ਗਈਆਂ, ਦੇਖੋ 2 ਮਿੰਟਾਂ ਚ ਰੌਣਕਾਂ ਲੱਗ ਗਈਆਂ ਨਾ।
ਕੌਲੀ ਤੇ ਕਮਾਨ ਇਕੱਠੇ ਹੋ ਗਏ।
ਹੋਰ।
ਸਹੀ ਗੱਲ ਹੈ, ਸਹੀ ਗੱਲ ਹੈ। ਬੈਠੋ, ਛਕਦੇ ਆਂ ਰੋਟੀ। ਆ ਨੂਰ ਸਾਹਿਬ, ਇਹ ਕੁੜੀਆਂ ਵਾਲੇ ਫਿਲਟਰ ਲਾਉਂਦਾ ਮੁੰਡਾ।
ਮੈਂ ਨਹੀਂ ਲਾਏ, ਮੈਂ ਨਹੀਂ ਲਾਏ।
ਹੁਣ ਦਿਖਾ, ਉਹੀ ਫੋਟੋ ਦਿਖਾ ਜੀ।
ਹਾਂ,
ਨਾ ਇਹ ਨਹੀਂ, ਇਹ ਨਹੀਂ ਜਿਹੜੀ ਦਿਖਾ ਰਹੇ ਸੀ ਉਹ ਦਿਖਾ। ਇਹ ਨਹੀਂ, ਇਹ ਨਹੀਂ ਨਾ ਮੇਰਾ ਵੀਰ ਤੋਂ।
ਆਹ ਸਾੜੀਆਂ ਮੇਰੀਆਂ ਇਦਾਂ।
ਨਹੀਂ ਨਹੀਂ, ਉਹ ਦਿਲ ਵਾਲੀ ਦਿਖਾ ਜਿਹੜੀ ਸਿਰ ਦੇ ਉੱਪਰ ਦਿਲ ਘੁੰਮ ਰਹੇ ਸੀ।
ਪਰ ਆਹ ਇੱਕ ਨੈਚੁਰਲ ਵੀ ਹੈਗੀ ਆ।
ਨੈਚੁਰਲ ਇਹ ਤਾਂ ਠੀਕ ਹੈ, ਤੇ ਉਹ ਦਿਖਾ ਜਿਹੜੇ ਸਿਰ ਤੇ ਦਿਲ ਘੁੰਮ ਰਹੇ ਸੀ।
ਉਹ ਕਦੀ ਕਦੀ ਲਾ ਲਈਦੀ ਹੈ।
ਠੀਕ ਹੈ ਨਾ?
ਹੋਰ ਚੌਲ ਲਏਗਾ ਨਾ?
ਹਾਂਜੀ।
ਆ ਚੌਲ ਪਾਏ ਠੀਕ ਆ ਨਾ?
ਚੌਲ,
ਰਾਈਸ ਲੈਣੇ ਨੇ, ਰਾਈਸ।
ਚੌਲ ਨਹੀਂ, ਰਾਈਸ ਕਹੋ।
ਹਾਂ, ਲਓ ਜੀ ਬਣ ਗਈ। ਆਹਾ, ਇਹ ਹੁੰਦਾ ਪਿਓਰ ਪੌਸ਼ਟਿਕ ਖਾਣਾ।
ਡੈਡੀ, ਤੁਹਾਨੂੰ ਵੀ ਥੋੜਾ ਚੌਲ ਪਾ ਦੋ ਥੋੜਾ ਥੋੜਾ।
ਹਾਂ, ਲੈ
ਨਹੀਂ ਨਹੀਂ ਨਹੀਂ।
ਨਹੀਂ ਲੈਣਾ।
ਨਹੀਂ ਦਹੀਂ, ਮੈਂ ਥੋੜੇ ਚੌਲ ਖਾਣਾ, ਥੋੜਾ ਥੋੜਾ ਰੱਖ ਦੋ।
ਇੱਕ ਮਿੰਟ ਪਾਉਂਦੀ ਮੈਂ ਬਾਤ। ਡੈਡੀ, ਦਹੀਂ ਨਹੀਂ ਲੈਣਾ?
ਮੈਨੂੰ ਕੀ
ਅਨੂ ਨੇ ਵੇਖਣਾ VLOG ਇਹ ਸਪੈਸ਼ਲ ਅਨੂ ਕਰਕੇ ਆ ਸਾਡਾ ਪੂਰਾ ਡਿਟੇਲ ਦੇ ਵਿੱਚ।
ਅਨੂ ਨੇ ਫਿਰ ਇਹ ਕਹਿ ਦੇਣਾ ਵੀ ਸਬਜ਼ੀ ਕਿਤੇ ਕਿਹੜੀ ਘੱਟ ਨਾ ਰਹਿ ਗਈ ਹੋਵੇ ਉਹਨੂੰ ਨਹੀਂ
ਮੈਂ ਤੇ ਆ ਵੀ ਬਣਾਉਣਾ ਸੀ।
ਮੇਰੇ ਹਿਸਾਬ ਨਾਲ ਚੱਲਣ ਡਿਆ ਕੰਮ ਕਿ ਨਹੀਂ?
ਹੈਂ,
ਨਹੀਂ।
ਮੈਂ ਕਿਹਾ ਬਾਹਰੋਂ ਵੀ ਮੇਰੇ ਹਿਸਾਬ ਨਾਲ ਚੱਲਣ ਡਿਆ ਕੰਮ ਕਿ ਨਹੀਂ?
ਮੇਰੇ ਹਿਸਾਬ ਨਾਲ ਚੱਲ ਰਿਹਾ ਕਿ ਨਹੀਂ? ਨਹੀਂ ਤਾਂ ਅਗਲੀ ਗੁੱਸਾ ਕਰ,
ਵੀ ਜੋ ਅਨੂ ਨੇ ਕਹਿਣਾ ਵੀ ਮੈਂ ਕਮਾਂਡ ਦਿੱਤੀ ਆ ਬਣਾ, ਵੇਖਾਂ ਵੀ ਉਹ ਬਣਾਇਆ ਵੀ ਹੈ ਕਿ ਨਹੀਂ ਬਣਾਇਆ।
ਫਿਰ ਅਗਲੀ ਗੁੱਸਾ ਕਰ ਜੇ ਵੀ ਝੂਠ ਤਾਂ ਨਹੀਂ ਬੋਲਣ ਦੇ। ਨਹੀਂ ਅਨੂ, ਅਨੂ, ਸਾਰਾ ਕੁਝ ਪੂਰਾ ਹੈ, ਬਹੁਤ ਵਧੀਆ।
ਮਤਲਬ ਬੜੇ ਜਣਿਆਂ ਨੇ ਕਮੈਂਟ ਕੀਤਾ ਸੀ ਵੀ ਅਨੁਪ੍ਰੀਤ ਤੁਹਾਡੀ ਜਿਹੜੀ ਸਿਸਟਰ ਆ ਉਹ ਕਿੱਥੇ ਆ? ਉਹ ਇਸ ਟਾਈਮ ਇੱਥੇ ਨਹੀਂ, ਉਹ ਕੈਨੇਡਾ ਹੈ, ਇਸ ਕਰਕੇ ਉਹ ਵਿਆਹ ਦੇ ਵਿੱਚ ਸ਼ਾਮਲ ਨਹੀਂ ਹੋਈ ਹੈ।
ਸ਼ਾਮਿਲ ਨਹੀਂ, ਉਹਨੇ ਵੀਡੀਓ ਕਾਲ ਤੇ ਸਾਰਾ ਵਿਆਹ ਦੇਖਿਆ, ਸਾਰਿਆਂ ਦੇ ਡਾਟੇ ਮੁਕਾਤੇ ਸੀ ਉਸ ਦਿਨ ਉਹਨੇ। ਚਲ ਰੋਟੀ ਛਕੀਏ, ਫੇਰ ਕਰਦੇ ਹਾਂ ਅਗਲੀ ਗੱਲਬਾਤ। ਅਨੂ,
ਹਾਂਜੀ।
ਸਬਜ਼ੀ ਨੂੰ ਤੜਕਾ ਘੱਟ ਲੱਗਾ ਹੋਇਆ ਸੀ।
ਆਉਣੀ ਆ ਫਿਰ ਮੈਂ ਲਾਉਣ ਵਾਸਤੇ।
ਆ ਜਾ ਨਹੀਂ, ਆ ਜਾ, ਵਧੀਆ ਜਿਹਾ ਤੜਕਾ ਲਾ ਜਾ।
ਆ ਗਈ ਬਸ। ਹਾਂ, ਆ ਗਈ ਬਸ।
ਜਾਣ ਜਾਣ ਦੇ ਛੇੜਨ ਡਿਆ ਮੈਂ ਤੈਨੂੰ। ਚਾਚੀ ਨੇ ਫੱਟੇ ਚੱਕਦੇ ਨੇ। ਆ ਵੇ ਸੇਵੀਆਂ, ਆ ਵੇ ਸੇਵੀਆਂ, ਆ ਜਾ ਛਕ ਲੈ।
ਆਹੋ। ਹੋ।
ਠੰਡਾ ਖਾਣਾ ਖਾਣ ਵਾਲਿਓ, ਠੰਡਾ ਖਾਣਾ ਖਾਣ ਵਾਲਿਓ, ਕੈਨੇਡਾ ਵਾਲਿਓ।
ਕੀ ਖਾਣ ਲੱਗੇ ਆ? ਅਸੀਂ ਮੈਗੀ ਖਾ ਕੇ ਸਾਰਨ ਲੱਗੇ ਆ।
ਹੈਂ, ਕੀ ਕਹਿਣੀ ਹੈ?
ਮੈਂ ਮੈਗੀ ਖਾ ਕੇ ਸਾਰਨ ਲੱਗੇ ਆ।
ਅੱਛਾ, ਹੋਰ ਕਿਵੇਂ ਆ?
ਬਸ ਵਧੀਆ, ਧੁੱਪ ਚੜੀ ਐ ਬਾਹਰ ਤਿੱਖੀ।
ਬਰਫ ਬੁਰਫ ਖੁੜ ਗਈ ਕਿ ਨਹੀਂ? ਉਹ ਤੇਰੀ ਨਵੀਂ ਭਾਬੀ, ਭਾਬੀ ਨੰਬਰ 2।
ਭਾਬੀ ਨੰਬਰ 2।
ਹਾਂ ਠੀਕ ਹੈ, ਭਾਬੀ ਨੰਬਰ 2 ਹੀ ਹੈ। ਹੁਣ ਭਾਬੀ ਨੰਬਰ 3, 4, ਦੋ ਭਾਬੀਆਂ ਹੋਰ ਆਣੀਆਂ ਨੇ।
ਆਹੋ ਤੇ 3 ਕਿਹੜੀ ਆ?
ਸੱਚ ਵਾਲੀ ਹੋਏਗੀ ਤੇਜੀ, ਸੱਚ ਵਾਲੀ ਤੀਜੀ, ਚੌਥੀ ਨੂਰ ਵਾਲੀ।
3 ਕਿਹੜੀ ਆ? ਹਾਂ, ਇਹ ਤੇ ਗੱਲ ਠੀਕ ਆ।
ਇਸ ਫੈਮਿਲੀ ਦੀ, ਇਸ ਫੈਮਿਲੀ ਦੀ, ਇਸ ਫੈਮਿਲੀ ਉਦਾਂ ਤਾਂ ਤੇਰੀ ਭਾਬੀਆਂ ਖਾਸੀ ਨੇ।
ਹੋਰ।
ਆਹੋ ਆਹੋ, ਚੱਲ ਠੀਕ ਹੈ ਫਿਰ, ਹੈਂ, ਸਾਡੇ ਵੱਲੋਂ ਬਾਏ। ਲਓ ਰੋਟੀ ਰੂਟੀ ਖਾ ਕੇ ਆ ਦੇਖ ਰਹੀ ਚਾਚੀ ਦੇ ਦਾਜ ਵਾਲਾ ਟੀਵੀ।
ਤੇ ਤਾਂ ਕਰਕੇ ਉਹ ਖਾਣਾ ਜੀ ਤਾਂ
ਡੈਡੀ ਆ ਚੱਕਿਓ ਪਰਦਾ, ਚੱਕਿਓ ਇਸ ਤੋਂ।
ਪਰਦਾ ਛਕ ਕੇ।
ਇਹ ਚਾਚਾ ਜੀ ਚੱਕਣਗੇ ਪਰਦਾ।
ਟੀਵੀ ਵਿਖਾਉਣ ਦੇ।
ਡੈਡੀ ਨੂੰ ਫੜੋ ਤੁਸੀਂ ਇਬਾਦਤ ਨੂੰ। ਐ ਆਏ ਹਾਏ ਹਾਏ ਹਾਏ, ਸਹੀ ਗੱਲ ਹੈ, ਕਿੰਨਾ ਪੁਰਾਣਾ ਟੀਵੀ ਯਾਰ,
ਹੋਰ।
ਕਿਆ ਸਮਾਂ ਸੀ ਨਾ, ਪੁਰਾਣੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਇਸ ਤੇ, ਇਹ ਲੀਕਾਂ ਜੀ ਚੱਲਦੀਆਂ ਹੁੰਦੀਆਂ ਸੀ ਹਨਾ।
ਵੇਲਾ ਸੇ ਸਾਂਭ ਕੇ ਰੱਖਿਆ,
ਆ ਥੱਲੋਂ ਕਮਾਉਣ ਵਾਲਾ।
ਐਂਟੀਨਾ।
ਸਾਂਭ ਕੇ ਰੱਖਿਆ ਜੇ।
ਬਹੁਤ ਵਧੀਆ ਚੀਜ਼ ਹੈ ਯਾਰ। ਲਓ ਜੀ, ਇਹਦੇ ਨੂੰ ਰੋਟੀ ਹੋ ਗਈ।
ਹੁਣ ਕੱਲ ਦੀ ਸਾਈ ਲਾਉਣ ਡੇ ਆ।
ਹੁਣ ਕੱਲ ਚਾਚੀ ਦੇ ਦੁਆਲੇ ਹੋਣਾ ਹੈ। ਕੱਲ ਪਕੌੜਿਆਂ ਦੀ ਸਾਈਏ ਨਾਲ ਆਪਣੇ 5 ਲੱਖ ਸਬਸਕ੍ਰਾਈਬਰ ਪੂਰੇ ਹੋ ਗਏ,
ਕੱਲ
ਕੇਕ ਕੱਟਾਂਗੇ।
ਦੀ ਮੈਨੂ ਡਿਸਾਈਡ ਹੋਣ।
ਨਾਲ ਆਪਾਂ ਕੇਕ ਕੱਟਾਂਗੇ ਉਹਦੀ ਖੁਸ਼ੀ ਵਿੱਚ।
ਮਤਲਬ ਨੂਰ ਕਹਿੰਦਾ ਕੱਲ ਦਾ ਮੈਨੂ ਡਿਸਾਈਡ ਕਰਨ ਡੇ ਅਸੀਂ ਕੀ ਖਾਣਾ ਕੱਲ।
ਕੀ ਖਾਣਾ ਕੀ ਨਹੀਂ।
ਇਹਦਾ ਹਿਸਾਬ ਲਾ ਲੈਂਦੇ ਹਨ।
ਨਾ ਲੱਗ ਗਿਆ ਹਿਸਾਬ ਕਿ ਹੁਣ ਕੀ ਰਹਿ ਗਿਆ ਪਿੱਛੇ ਬਾਕੀ।
ਰੱਜ ਰੁੱਜ ਕੇ ਪੂਰਾ ਐ ਹੁਣ ਚੱਲੇ ਆ ਘਰੇ। ਘਰ।
ਉਧਰੋਂ ਵੀ ਉਹ ਦੇਖੋ,
ਉਹ ਨਿਊ ਵਲੌਗਰ।
ਉਹ ਵਲੋਗ ਨੀਂਦ ਚ ਵਲੋਗ ਰਹੇ ਵਾਲਾ ਨੀਂਦ ਚ। ਚੰਗਾ ਜੀ, ਮਿਲਦੇ ਫਿਰ ਚਾਚੀ ਕੱਲ।
ਵੇ ਤੂੰ ਤੇ ਵੈਸੇ ਤੇ ਨਹੀਂ ਬਣਾਈ ਜਾਂਦਾ ਉਤਰਾ ਹੀ ਫੋਕਾ ਕੈਮਰਾ ਪਰ।
ਆ ਤੇ ਲੜਨ ਨਹੀਂ ਡੇ ਹੁੰਦੇ ਇੱਕ ਦੂਜੇ ਨੂੰ, ਫੋਨ ਫੋਨ ਜਗਾ ਕੇ ਟਾਰਚ ਨਾਲ।
ਉਹ ਕੁਝ ਬੋਲ ਲੈ ਮਾਮਾ।
ਇਹਨੂੰ ਇੱਕ ਵਾਰੀ ਕਿਹਾ ਮੈਂ ਫੋਟੋ ਖਿੱਚ,
ਤੁਸੀਂ ਬੋਲਣ ਦੇ।
ਫਲੈਸ਼ ਜਗਾ ਕੇ ਬੰਦ ਕਰਤੀ।
ਫਲੈਸ਼ ਜਗਾ ਕੇ ਕਹਿੰਦਾ ਖਿੱਚੀ ਗਈ ਆ।
ਉਹ ਆਂਦੇ ਲੱਭਦੇ ਰਹੇ ਨੇ ਫੋਟੋ।
ਮੇਰੇ ਡੂੰਘੇ ਡਾਂਗੇ ਵਿੱਚ ਲੈ ਆਉਣਗੇ।
ਹੈਂ ਦੀਦੀ?
ਆਹੋ।
ਹਾਂ।
ਉਹਨੇ ਡੁੰਗੇ ਲੈ ਤੇ।
ਆਖਣਾ ਕੋਈ ਲਾਗਣ ਹੀ ਆਈ ਹੋਣੀ ਹੈ ਜਿਹੜੀ ਰੋਟੀ ਲਈ ਜਾਣ ਡਈ।
ਰੱਖੋ ਜੀ ਫਰੂਟ।
ਸਾਡੀ ਚਾਚੀ ਆ, ਪਹਿਲੇ ਦਿਨ ਤੋਂ ਆਉਂਦੀ ਦੇ ਵਲੋਗਾਂ ਚ ਚਾਚੀ ਸਾਡੀ।
ਨਹੀਂ ਨਹੀਂ, ਚਾਚੀ ਹੈ ਇਹ, ਚਾਚੀ।
ਨਾ ਠੀਕ।
ਚਾਚੀ ਹੈ ਵੀ ਬੱਚਿਆਂ ਦੀ ਚਾਚੀ ਹੈ।
ਦੇਖਿਆ ਗਗਨ, ਐਵੇਂ ਰੌਣਕਾਂ ਲੱਗਦੀਆਂ ਨੇ ਇੱਥੇ।
ਆਹੋ, ਏਦਾਂ ਹੱਸਦੇ ਖੇਡਦੇ ਪੈਂਦੇ ਇੱਥੇ ਤੇ।
ਆ ਇੱਕ ਚਾਚੀ, ਇੱਕ ਚਾਚੀ ਆ ਜਿਹੜੀ ਖਵਾ ਖੂ ਕੇ ਫਰੀ ਹੋ ਗਈ ਰੋਟੀ।
ਚੰਗਾ ਫਿਰ ਮੈਂ ਚੱਲਦਾ।
ਹੁਣ ਦੂਸਰੀ ਚਾਚੀ ਨੂੰ ਫ੍ਰੀ ਕਰ ਦੇਣਾ।
ਆ ਜਾਓ, ਆ ਜਾਓ, ਆ ਜਾਓ ਤੁਸੀਂ, ਆ ਜਾਓ।
ਚਲੋ ਜੀ, ਮਿਲਦੇ ਆ ਫਿਰ ਕੱਲ। ਚੰਗਾ ਚਾਚੀ ਜੀ, ਗੁੱਡ ਨਾਈਟ, ਗੁੱਡ ਨਾਈਟ ਜੀ। ਕੰਧ ਟੱਪ ਜੀ ਆਪਾਂ ਆ ਵਿਹੜਾ ਪਾਰ ਕਰਕੇ।
ਜਿੱਦਾਂ ਬੜੀ ਦੂਰ ਜਾਣਾ ਹੁੰਦਾ।
ਹੋਰ
ਉੱਧਰ ਨਿਕਲ ਗਈ।
ਐ ਕਰਦੇ ਆ, ਬਸ ਹੁਣ ਸੁਣੋ, ਬਾਹਰ ਨਿਕਲਦੇ ਗੱਡੀ 'ਚ ਬਹਿੰਦੇ ਆ, ਅੱਗੇ ਲਿਆਉਂਦੇ ਆ ਗੱਡੀ, ਉੱਥੋਂ ਨਿਕਲ ਕੇ ਇੱਧਰ ਆ ਜਾਂਦੇ ਆ।
ਚਾਬੀ ਦੀ, ਉਹ ਚਾਬੀ ਲੈਣ ਦੀ ਮੰਮੀ।
ਚਲੋ ਜੀ, ਆਜੋ ਆਜੋ ਆਜੋ।
ਓਏ, ਰੌਣਕਾਂ ਲੱਗ ਗਈਆਂ ਹੈ।